ਤੇ ਉਹ ਆਂਦੇ ਹੀ ਕਿ ਅਸੀਂ NIA ਤੋਂ ਆ ਔਰ ਤੁਹਾਡੇ ਸਰਚ ਵਾਰੰਟ ਨੇ ਤੇ ਸਰਚ ਵਾਰੰਟ ਦੇਖੋ। ਕਿ ਮੈਂ ਕਿਹਾ, ਹੈ ਕਿੱਥੋਂ ਦੀ FIR ਹੈ, ਦੱਸ ਦਿਓ। ਲਖਨਊ ਦੀ FIR ਹੈ। ਮੈਂ ਕਿਹਾ, ਯਾਰ, ਮੈਂ ਜ਼ਿੰਦਗੀ 'ਚ ਕਦੇ ਲਖਨਊ ਗਿਆ ਹੀ ਨਹੀਂ ਅੱਜ ਤੱਕ। ਤੁਹਾਡੀ ਜਥੇਬੰਦੀ ਕਿਹੜੀ ਹੈ? ਮੈਂ ਕਿਹਾ ਜੀ, AFDR। ਜਮਹੂਰੀ ਅਧਿਕਾਰ ਸਭਾ ਕੀ ਹੈ? ਮੈਂ ਕਿਹਾ, ਜਿਹਦਾ ਪੰਜਾਬੀ 'ਚ ਨਾਮ ਹੈ ਜਮਹੂਰੀ ਅਧਿਕਾਰ ਸਭਾ। ਮੇਰਾ ਇੱਕ ਇੱਕ ਬੈੱਡ ਖੁਲਵਾ ਕੇ ਦੇਖਿਆ, ਮੇਰੀ ਕਿਤਾਬਾਂ, ਮੇਰੀ ਕੋਰਟ ਦੀ ਫਾਈਲਾਂ, ਸਾਰੇ ਕਾਗਜ਼ ਪੜ੍ਹੇ ਗਏ ਕਿ ਮੈਂ ਜਿਸ ਘਰ 'ਚ ਰਿਹਾ ਹਾਂ, ਜਿਸ ਘਰ ਨੂੰ ਮੈਂ 20 ਸਾਲ ਪਹਿਲੇ ਛੱਡ ਚੁੱਕਿਆ ਵਾਂ, ਮੈਂ ਚੰਡੀਗੜ੍ਹ ਸੈਟਲ ਹਾਂ, ਉੱਥੇ ਵੀ ਛਾਪੇਮਾਰੀ ਕੀਤੀ ਗਈ। ਜਿੱਥੇ ਮੈਂ ਲੋਕਾਂ ਨੇ, ਉਹ ਪੰਜਾਬ ਦੇ ਲੋਕਾਂ ਦਾ ਅੰਦੋਲਨ ਸੀਗਾ, ਉਸ ਅੰਦੋਲਨ ਨੇ ਇਸ ਸਰਕਾਰ ਨੂੰ ਦੀ ਪਿੱਠ ਲਾਈ। ਹੁਣ ਇਸ ਸਰਕਾਰ ਦੀ ਸਾਨੂੰ ਪਤਾ ਸੀ ਇਹ ਕੋਸ਼ਿਸ਼ ਰਹਿਣੀ ਰਹਿਣੀ ਹੈ ਕਿ ਹੁਣ ਪੰਜਾਬ ਦੇ ਲੋਕਾਂ ਦੀ ਪਿੱਠ ਲਾਈ ਜਾਏ। ਤੁਸੀਂ ਸਾਰੇ ਲੋਕ ਮੈਨੂੰ ਜਾਣਦੇ ਹੋ, ਮੈਂ ਤੁਹਾਨੂੰ ਜਾਣਦਾ ਵਾਂ। ਜਦੋਂ ਵੀ 17 ਸੈਕਟਰ 'ਚ ਕੋਈ ਵੀ ਮੁੱਦੇ ਤੇ ਕੋਈ ਪ੍ਰੋਟੈਸਟ ਹੋਇਆ ਹੈ, ਅਸੀਂ ਆਪਣੀ ਸਾਂਝੀ ਸ਼ਮੂਲੀਅਤ ਕਰਦੇ ਆਏ ਹਾਂ। ਤੇ ਮੈਂ ਜਦੋਂ ਵੀ ਇੱਥੇ ਖੜਾ ਹੁੰਦਾ ਸੀਗਾ, ਬੋਲਦਾ ਸੀਗਾ ਕਿ ਜਿਵੇਂ ਬਾਕੀ ਜਗ੍ਹਾ ਹੋਰ ਕਾਰਕੁਨਾਂ ਦੇ ਸਟੇਟ ਤੇ ਹਮਲੇ ਹੋ ਰਹੇ ਨੇ, ਉਹਨਾਂ ਨੂੰ ਅੰਦਰ ਸੁੱਟਿਆ ਜਾ ਰਿਹਾ ਹੈ, ਹੋ ਸਕਦਾ ਕਿ ਦਿਨ ਸਾਡਾ ਨੰਬਰ ਵੀ ਆ ਜਾਏ। ਤੇ ਉਹ ਨੰਬਰ ਆ ਗਿਆ। ਕੱਲ੍ਹ ਸਵੇਰੇ 6 ਵਜੇ ਦਾ ਟਾਈਮ ਸੀਗਾ, ਮੈਂ ਸੁੱਤਾ ਹੋਇਆ ਸੀ, ਮੈਨੂੰ ਸਲੀਪ ਐਪਨੀਆ ਦੀ ਦਿੱਕਤ ਹੈ ਤੇ ਮੈਂ ਸੀਪੈਪ ਮਸ਼ੀਨ ਲਗਾ ਕੇ ਸੌਂਦਾ। ਤੇ ਮੈਂ ਜਦੋਂ ਸੁੱਤਾ ਹੋਇਆ, ਮੈਨੂੰ ਇੱਕ ਐਡਵੋਕੇਟ ਸੋਨੀਪਤ ਤੋਂ ਪੰਕਜ, ਉਹਨਾਂ ਦੀ ਕਾਲ ਆਈ। ਉਹਨਾਂ ਦੀ ਕਾਲ ਕੀ ਸੀ ਕਿ ਮੇਰੇ ਘਰ NIA ਦੀ ਰੇਡ ਹੋਈ ਹੈ, ਕਿਸੇ ਵਕੀਲ ਨੂੰ ਇਨਫੋਰਮ ਕਰ ਦਿਓ। ਮੈਂ ਉੱਠਿਆ ਤੇ ਮੈਂ ਦੇਖਿਆ ਮੇਰੇ ਘਰ ਵੀ ਦੜ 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 ਹੋ ਰਹੀ ਹੈ। ਮੈਂ ਕਿਹਾ, ਸਮਝ ਗਿਆ ਕਿ ਇਹ ਰੇਡ ਸਿਰਫ ਇਹਦੇ ਘਰ ਨਹੀਂ ਹੈ, ਮੇਰੇ ਘਰ ਵੀ ਹੈ। ਮੈਂ ਬਾਹਰ ਆਇਆ ਤੇ ਦਰਵਾਜ਼ਾ ਉਹ ਮੈਂ ਇੰਨਾ ਜ਼ੋਰ ਦੀ ਖਿੱਚ ਸੀ, ਮੇਰੇ ਜਾਲੀ ਵਾਲੇ ਦਰਵਾਜ਼ੇ ਦਾ ਲੌਕ ਟੁੱਟ ਗਿਆ। ਮੈਂ ਫਟਾਫਟ ਆਪਣੀ ਮਿਸਿਸ ਨੂੰ ਇੱਕ ਆਡੀਓ ਮੈਸੇਜ ਕੀਤਾ ਕਿ ਮੈਨੂੰ ਲੱਗਦਾ ਮੇਰੇ ਇੱਥੇ ਛਾਪਾ ਪਿਆ ਹੈ ਤੇ ਤੁਸੀਂ ਦੇਖ ਲੈਣਾ। ਮੈਂ ਆਡੀਓ ਮੈਸੇਜ ਕਰਕੇ ਫਟਾਫਟ ਦਰਵਾਜ਼ਾ ਖੋਲ੍ਹਿਆ ਤੇ ਉਹ ਆਂਦੇ ਹੀ ਕਿ ਅਸੀਂ NIA ਤੋਂ ਆ ਔਰ ਤੁਹਾਡੇ ਸਰਚ ਵਾਰੰਟ ਨੇ ਤੇ ਸਰਚ ਵਾਰੰਟ ਦੇਖੋ। ਤੇ ਸਰਚ ਵਾਰੰਟ ਦੇਖਦੇ ਹੀ ਮੈਂ ਪਹਿਲੇ ਉਹਨਾਂ ਨੂੰ ਇਹੀ ਕਿਹਾ, ਮੈਂ ਕਿਹਾ, ਤੁਸੀਂ ਸਰਚ ਵਾਰੰਟ ਤੇ CrPC 'ਚ ਲੈ ਕੇ ਆਏ ਹੋ, ਹੁਣ ਤੇ ਤੁਸੀਂ ਕਾਨੂੰਨ ਬਦਲਤਾ ਹੈ ਸਰਕਾਰ ਨੇ, ਤੇ BNS 'ਚ ਲੈ ਕੇ ਆਣੇ ਸੀਗੇ ਨਵੇਂ ਕਾਨੂੰਨ ਦੇ ਅੰਦਰ। ਤੇ ਨਹੀਂ ਜੀ, ਹਾਲੇ ਪੁਰਾਣਾ ਕਾਨੂੰਨ ਚੱਲਦਾ ਹੈ, ਪੁਰਾਣੀ FIR। ਮੈਂ ਕਿਹਾ, FIR ਕੀ ਹੈ? ਉਹ ਤੁਹਾਨੂੰ ਬਾਅਦ ਚ ਦੱਸਾਂਗੇ। ਮੈਂ ਦੱਸ ਦਿਓ FIR ਕੀ ਹੈ, ਪਰਚਾ ਕੀ ਹੈ, ਕਿਸ ਜੁਰਮ ਤੁਸੀਂ ਮੇਰੇ ਕੋਲ ਇਨਵੈਸਟੀਗੇਸ਼ਨ ਕਰਨ ਆਏ ਹੋ? ਕੋਈ ਉਸ ਦੇ ਬਾਰੇ ਗੱਲ ਨਹੀਂ ਕੀਤੀ। ਮੈਂ ਕਿਹਾ, ਹੈ ਕਿੱਥੋਂ ਦੀ FIR ਹੈ, ਦੱਸ ਦਿਓ। ਲਖਨਊ ਦੀ FIR ਹੈ। ਮੈਂ ਕਿਹਾ, ਯਾਰ, ਮੈਂ ਜ਼ਿੰਦਗੀ 'ਚ ਕਦੇ ਲਖਨਊ ਗਿਆ ਹੀ ਨਹੀਂ ਅੱਜ ਤੱਕ। ਕਹਿੰਦੇ, ਨਹੀਂ ਗਏ ਹੋਵੋਗੇ, ਅਸੀਂ ਅੰਦਰ ਆ ਜਾਈਏ?
ਅਸੀਂ ਅੰਦਰ ਆ ਜਾਈਏ? ਮੈਂ ਕਿਹਾ, ਆ ਜਾਓ ਜੀ। ਕਹਿੰਦੇ, ਸਾਡੀ ਤਲਾਸ਼ੀ ਲੈ ਲਓ। ਮੈਂ ਕਿਹਾ, ਤੁਸੀਂ 10 ਜਣੇ, ਮੈਂ ਇਕੱਲਾ, ਮੈਂ ਤੁਹਾਡੀ ਕਿੱਥੇ ਤਲਾਸ਼ੀ ਲੈਂਦਾ ਫਿਰਾਂਗਾ? ਤੁਸੀਂ ਆ ਜਾਓ ਅੰਦਰ। ਅੰਦਰ ਆ ਗਏ ਤੇ ਸਭ ਤੋਂ ਪਹਿਲੇ ਤੁਹਾਡਾ ਲੈਪਟਾਪ ਕਿੱਥੇ, ਫੋਨ ਕਿੱਥੇ? ਮੈਂ, ਲਓ ਜੀ ਪਕੜੋ। ਮੈਂ ਫੋਨ ਦਿੰਦੇ, ਮੈਂ ਕਿਹਾ, ਜੀ ਪਹਿਲੇ ਮੈਨੂੰ ਆਪਣੀ ਵਾਈਫ ਨਾਲ ਗੱਲ ਕਰਨ ਦਿਓ। ਤੁਹਾਡੀ ਵਾਈਫ ਨਾਲ ਤੁਸੀਂ ਗੱਲ ਨਹੀਂ ਕਰ ਸਕਦੇ। ਮੈਂ ਕਿਹਾ, ਜੀ ਮੇਰੇ ਕਿਸੇ ਰਿਲੇਟਿਵ ਨੂੰ ਪਤਾ ਤਾਂ ਹੋਣਾ ਚਾਹੀਦਾ ਪੁਲਿਸ ਮੇਰੇ ਘਰ ਆਈ ਹੋਈ ਹੈ। ਨਾ ਜੀ। ਮੈਂ ਕਿਹਾ, ਫਿਰ ਮੇਰੇ ਵਕੀਲ ਨਾਲ ਗੱਲ ਕਰਨ ਦਿਓ। ਵਕੀਲ ਤੁਸੀਂ ਖੁਦ ਹੋ। ਮੈਂ ਕਿਹਾ, ਮੈਂ ਆਪਣਾ ਵਕੀਲ ਤਾਂ ਨਹੀਂ ਹਾਂ, ਮੈਨੂੰ ਵਕੀਲ ਨੂੰ ਤਾਂ ਇੰਟੀਮੇਟ ਕਰਨ ਦਿਓ। ਤੁਸੀਂ ਵਕੀਲ ਨੂੰ ਵੀ ਇੰਟੀਮੇਟ ਨਹੀਂ ਕਰ ਸਕਦੇ, ਤੁਸੀਂ ਆਪਣੀ ਵਾਈਫ ਨੂੰ ਵੀ ਇੰਟੀਮੇਟ ਨਹੀਂ ਕਰ ਸਕਦੇ। ਫੋਨ ਉਹਨਾਂ ਨੇ ਮੇਰਾ ਲੈ ਲਿਆ, ਲੈਪਟਾਪ ਮੇਰਾ ਖੋਲ੍ਹ ਲਿਆ। ਲੈਪਟਾਪ 'ਚ ਸਾਹਮਣੇ ਕੇਸ ਦੀ ਫਾਈਲਾਂ ਦਿਖਣੀਆਂ ਸੀਗੀਆਂ, ਮੇਰੇ ਕਲਾਇੰਟਾਂ ਦੇ ਨਾਮ ਲੈਣੇ ਸ਼ੁਰੂ ਕਰਤੇ। ਮੈਂ ਕਿਹਾ, ਤੇ ਸਾਰੇ ਮੇਰੇ ਕਲਾਇੰਟ ਨੇ। ਫਿਰ ਇੱਕ ਉਹਨਾਂ ਨੂੰ ਦਿਖ ਗਿਆ ਜੰਮੂ ਕਸ਼ਮੀਰ ਦੇ ਉੱਪਰ ਫੋਲਡਰ, ਕਿਤਾਬਾਂ ਸੀ ਉਹਦੇ ਅੰਦਰ, ਕਿ ਜੰਮੂ ਕਸ਼ਮੀਰ ਤੇ ਇੰਨੀ ਕਿਤਾਬਾਂ ਇਕੱਠੀਆਂ ਕੀਤੀਆਂ ਹੋਈਆਂ ਨੇ। ਮੈਂ ਕਿਤਾਬਾਂ ਤੇ ਹੋਰ ਵੀ ਬਹੁਤ ਨੇ, ਜੰਮੂ ਕਸ਼ਮੀਰ ਤੇ ਮੇਰਾ ਥੋੜਾ ਇੰਟਰਸਟ ਹੈ, ਡਾਈਵਰਸ ਸਟੇਟ ਹੈ, ਸੋਹਣਾ ਸਟੇਟ ਹੈ, ਇੰਨੀ ਲੈਂਗੁਏਜ ਨੇ, ਇੰਨੇ ਕਲਚਰ ਨੇ, ਤੇ ਜੰਮੂ ਕਸ਼ਮੀਰ ਹੀ ਕਿਉਂ, ਕੋਈ ਹੋਰ ਸਟੇਟ ਕਿਉਂ ਨਹੀਂ? ਮੈਂ ਕਿਹਾ ਜੀ, ਜੇ ਦੂਜਾ ਹੁੰਦਾ ਤੁਸੀਂ ਇਹ ਕਹਿਣਾ ਸੀ ਇਹੀ ਸਟੇਟ ਕਿਉਂ? ਤੇ ਹਿੰਦੁਸਤਾਨ 'ਚ 28 ਸਟੇਟ ਨੇ, ਜ਼ਰੂਰੀ ਥੋੜਾ ਮੈਂ 28 ਦੇ 28 ਨੂੰ ਓਨਾ ਹੀ ਪਸੰਦ ਕਰਾਂ। ਚਲੋ, ਇਹ ਗੱਲ ਹੁੰਦੇ ਹੁੰਦੇ ਤੁਹਾਡੀ ਜਥੇਬੰਦੀ ਕਿਹੜੀ ਹੈ? ਮੈਂ ਕਿਹਾ ਜੀ, AFDR। ਜਮਹੂਰੀ ਅਧਿਕਾਰ ਸਭਾ ਕੀ ਹੈ? ਮੈਂ ਕਿਹਾ ਜਿਹਦਾ ਪੰਜਾਬੀ ਚ ਨਾਮ ਹੈ ਜਮਹੂਰੀ ਅਧਿਕਾਰ ਸਭਾ। AFDR ਦੀ ਐਕਟੀਵਿਟੀਜ਼ ਕਿਆ ਕਿਆ ਨੇ? ਮੈਂ ਉਹਨਾਂ ਨੂੰ ਆਪਣੀ ਐਕਟੀਵਿਟੀਜ਼ ਦੱਸਣੀ ਸ਼ੁਰੂ ਕਰਤੀ, ਕਿਆ ਕਿਆ AFDR activity ਕਰਦੀ ਹੈ। ਅਸੀਂ ਫੈਕਟ ਫਾਈਂਡਿੰਗ ਕਰਦੇ ਹਾਂ, ਕਿਸੇ ਮੁੱਦੇ ਨੂੰ ਲੈ ਕੇ ਪ੍ਰੋਟੈਸਟ ਕਰਦੇ ਹਾਂ ਜਿੱਥੇ ਕੋਈ ਧੱਕਾ ਹੁੰਦਾ ਹੈ। ਦੂਜਾ, ਅਸੀਂ ਫੈਕਟ ਫਾਈਂਡਿੰਗ ਕਰਕੇ ਰਿਪੋਰਟ ਇਸ਼ੂ ਕਰਦੇ ਹਾਂ। ਕਦੀ ਕਦੀ ਅਸੀਂ ਸੈਮੀਨਾਰ ਪ੍ਰੋਗਰਾਮ ਵੀ ਕਰ ਲੈਂਦੇ ਹਾਂ। ਕਿਹੜੀ ਕਿਹੜੀ ਫੈਕਟ ਫਾਈਂਡਿੰਗ ਕੀਤੀ ਤੁਸੀਂ? ਮੈਂ ਕਿਹਾ ਜੀ, ਹਾਲੇ ਲਾਸਟ ਪਿਛਲੇ ਦਿਨੋਂ ਹੀ ਜਿਹੜੇ ਪਿੰਡਾਂ 'ਚ ਰੈਜ਼ੋਲੂਸ਼ਨ ਪਾਸ ਹੋਈ ਸੀ ਪ੍ਰਵਾਸੀ ਮਜ਼ਦੂਰਾਂ ਨੂੰ ਕੱਢਣਾ ਹੈ, ਉਹਦੇ ਖਿਲਾਫ ਫੈਕਟ ਫਾਈਂਡਿੰਗ ਕੀਤੀ ਹੈ। ਪਿਛਲੀ ਮੀਟਿੰਗ ਕਦੋਂ ਕੀਤੀ? ਮੈਂ ਦੱਸਤਾ ਜੀ, ਪਿਛਲੇ ਸੰਡੇ ਨੂੰ ਹੀ ਕੀਤੀ ਹੈ। ਕੌਣ ਕੌਣ ਲੋਕ ਸੀ? ਮੈਂ ਨਾਮ ਦੱਸਤੇ ਕੌਣ ਕੌਣ ਲੋਕ ਸੀ ਮੀਟਿੰਗ 'ਚ। ਕੀ ਮੁੱਦੇ ਤੇ ਮੀਟਿੰਗ ਹੋਈ? ਮੈਂ ਕਿਹਾ ਜਿਹੜੇ ਨਵੇਂ ਕਾਨੂੰਨ ਲੈ ਕੇ ਆਏ ਹੋ, ਉਹ ਤੇ ਕੋਈ ਪ੍ਰੋਗਰਾਮ ਕਰਨ ਦੀ ਸੋਚ ਰਹੇ ਹਾਂ ਅਸੀਂ, ਜਿਹੜੇ ਤੁਸੀਂ ਤਿੰਨ ਕਾਨੂੰਨ ਲੈ ਕੇ ਆਏ ਹੋ, ਉਹਦਾ ਵਿਰੋਧ ਕਿਉਂ ਕਰ ਰਹੇ ਹੋ ਤੁਸੀਂ? ਮੈਂ ਕਿਹਾ ਜੀ, ਇਹੋ ਮਸਲਾ ਜਿਹੜਾ ਤੁਹਾਨੂੰ ਦਿੱਕਤ ਆ ਰਹੀ ਹੈ, ਤੁਸੀਂ ਲੈ ਆਏ ਹੋ CrPC ਦਾ, ਹੁਣ ਤੇ ਉਹ ਹੋ ਗਿਆ BNSS। ਤੇ ਇਹਨਾਂ ਮਸਲਿਆਂ ਨੂੰ ਲੈ ਕੇ ਹੀ ਅਸੀਂ ਮੀਟਿੰਗ ਕਰ ਰਹੇ ਹਾਂ ਲੋਕਾਂ 'ਚ, ਤਾਂ ਕਿ ਅਵੇਅਰਨੈਸ ਕੀਤੀ ਜਾਏ ਕਿ ਨਵੇਂ ਕਾਨੂੰਨ ਹੈ ਕੀ ਨੇ, ਕੀ ਬਦਲਾਵ ਕੀਤੇ ਨੇ, ਸਿਰਫ ਨਾਮ ਬਦਲਿਆ ਹੈ, ਕਿਆ ਲੋਕਾਂ ਦੇ ਹੱਕ ਵੀ ਘਟਾਏ ਨੇ ਕਾਨੂੰਨਾਂ 'ਚ? ਤੇ ਇਹ ਗੱਲ ਹੁੰਦੀ ਰਹੀ। ਫਿਰ AFDR ਦਾ ਪ੍ਰਧਾਨ ਕੌਣ ਹੈ, ਸਕੱਤਰ ਕੌਣ ਹੈ, ਇਹ ਸਾਰੀ ਗੱਲਾਂ ਮੇਰੇ ਨਾਲ ਕਰਦੇ ਰਹੇ। ਫਿਰ ਜੀ ਤੁਸੀਂ ਆਪਣੇ ਘਰ ਦੀ ਤਲਾਸ਼ੀ ਲਓ। ਮੇਰਾ ਇੱਕ ਇੱਕ ਬੈੱਡ ਖੁਲਵਾ ਕੇ ਦੇਖਿਆ, ਮੇਰੀ ਕਿਤਾਬਾਂ, ਮੇਰੀ ਕੋਰਟ ਦੀ ਫਾਈਲਾਂ, ਸਾਰੇ ਕਾਗਜ਼ ਪੜ੍ਹੇ ਗਏ ਇੱਕ ਇੱਕ। ਤੇ ਚਲੋ, ਇਹ ਸਭ ਡਰਾਮੇਬਾਜ਼ੀ ਚੱਲਦੀ ਰਹੀ। ਮੈਂ ਫਿਰ ਕਿਹਾ ਕਿ ਮੈਨੂੰ ਘੱਟੋ ਘੱਟ ਮੇਰੇ ਵਕੀਲ ਨਾਲ ਤੇ ਗੱਲ ਕਰਨ ਦਿਓ, ਕੋਈ ਮੈਨੂੰ ਵਕੀਲ ਨੂੰ ਤਾਂ ਬੁਲਾ ਲੈਣ ਦਿਓ। ਨਾ ਜੀ, ਵਕੀਲ ਨਹੀਂ ਆ ਸਕਦਾ ਕੋਈ ਤੁਹਾਡਾ। ਇਹ ਸਾਰੀ ਪ੍ਰਕਿਰਿਆ ਦੇ ਅੰਦਰ ਮੇਰੇ ਪੜੋਸ 'ਚ ਨੀਚੇ ਲੋਕ ਜਮ੍ਹਾਂ ਹੋਣੇ ਸ਼ੁਰੂ ਹੋ ਗਏ। ਕਿਸੇ ਨੇ ਉੱਪਰ ਮੇਰੇ ਲਈ ਖਾਣਾ ਭੇਜਤਾ, ਉਹਨਾਂ ਨੂੰ ਇੱਥੋਂ ਦਿੱਕਤ ਹੋ ਗਈ ਕਿ ਇਹ ਸਾਡੇ ਹੁੰਦੇ ਕਿਸੇ ਨੇ ਰੋਟੀ ਭੇਜਤੀ ਇਹਨੂੰ, ਕਿਹਨੇ ਰੋਟੀ ਭੇਜੀ ਹੈ, ਬੁਲਾਓ ਉਹਨੂੰ।
ਤੇ ਮੇਰੇ ਪੜੋਸੀ ਨੇ ਮੇਘਾ ਸਿੰਘ ਜੀ ਤੇ ਸਾਰਿਕਾ, ਉਹ ਆਏ ਉੱਪਰ ਜੀ, ਅਸੀਂ ਭੇਜੀ, ਅਸੀਂ ਲੈ ਕੇ ਆਏ ਹਾਂ ਰੋਟੀ। "आप रोटी क्यों लेके आए? हम इनको खाना खिला देंगे।" ਮੈਂ ਕਿਹਾ ਜੀ ਕੋਈ ਨਹੀਂ, ਤੁਸੀਂ ਜਾਓ, ਖਾਣਾ ਖਿਲਾ ਦੋਗੇ। ਤੇ ਉਹਨਾਂ ਨੂੰ ਇਹ ਦਿੱਕਤ ਹੋ ਰਹੀ ਸੀ ਕਿ ਨੀਚੇ ਹੌਲੀ ਹੌਲੀ ਦੇਖਣ ਲੱਗ ਗਏ ਕਿ ਲੋਕਾਂ ਦਾ ਜਮਾਵੜਾ ਵੱਧਦਾ ਜਾ ਰਿਹਾ। ਲੋਕ ਇਕੱਠੇ ਹੋ ਗਏ, ਹੱਥ 'ਚ ਪੋਸਟਰ ਲੈ ਕੇ ਕਿ ਪੰਜਾਬ ਨੂੰ ਤੁਸੀਂ ਡਰਾਉਣਾ ਬੰਦ ਕਰੋ। ਮਸਲਾ ਹੈ AFDR ਦੇ ਉੱਤੇ ਗੱਲ ਕਿਉਂ ਆਈ ਜ਼ਿਆਦਾ? ਕਿਉਂਕਿ ਮੈਂ AFDR ਦਾ ਪ੍ਰਧਾਨ ਹਾਂ, 3 ਸਾਲਾਂ ਤੋਂ, 2.5-3 ਸਾਲਾਂ ਤੋਂ ਇੱਥੇ ਯੂਨਿਟ ਨੂੰ ਲੀਡ ਕਰ ਰਿਹਾ। AFDR ਕਿਸ ਤਰ੍ਹਾਂ ਦੀ ਗਤੀਵਿਧੀਆਂ ਕਰਦਾ ਹੈ, ਇੱਕ ਫੈਕਟ ਫਾਈਂਡਿੰਗ ਰਿਪੋਰਟ ਉਹਨਾਂ ਨੂੰ ਮਿਲ ਵੀ ਗਈ ਮੇਰੇ ਘਰੋਂ ਹਿੰਦੀ ਦੀ, ਯਮੁਨਾਨਗਰ ਜ਼ਿਲ੍ਹੇ ਦੀ ਰਿਪੋਰਟ ਸੀ ਜਿੱਥੇ ਮਾਈਨੋਰਿਟੀਜ਼ ਦੇ ਉੱਪਰ ਅਟੈਕ ਕੀਤਾ ਹੋਇਆ ਸੀਗਾ। ਤੁਸੀਂ ਮੁਸਲਮਾਨਾਂ ਦੇ ਫੇਵਰ 'ਚ ਕਿਉਂ ਬੋਲਦੇ ਹੋ? ਮੈਂ ਕਹਿੰਦਾ ਸਿਰਫ ਮੁਸਲਮਾਨਾਂ ਦੇ ਫੇਵਰ 'ਚ ਨਹੀਂ ਬੋਲਦੇ, ਜਿਹਦੇ ਉੱਪਰ ਵੀ ਅਤਿਆਚਾਰ ਹੈ ਅਸੀਂ ਉਸ ਦੇ ਫੇਵਰ 'ਚ ਬੋਲਦੇ ਹਾਂ। ਔਰ ਮੈਂ ਕਿਹਾ ਪੰਜਾਬ ਐਸਾ ਸੂਬਾ ਹੈ ਜਿਹਨੇ ਕਮਿਊਨਲ ਟੈਂਸ਼ਨ ਝੱਲੀ ਵੀ ਹੈ, ਮਗਰ ਪੰਜਾਬ ਹਮੇਸ਼ਾ ਕਮਿਊਨਲ ਟੈਂਸ਼ਨ ਦੇ ਖਿਲਾਫ ਖੜਾ ਵੀ ਹੁੰਦਾ ਹੈ, ਇਹ ਲੜਦਾ ਹੈ। ਤੇ ਪੰਜਾਬ ਦਾ ਕਲਚਰ ਅਲੱਗ ਹੈ। ਪੰਜਾਬ ਦੇ ਅੰਦਰ ਅਗਰ ਧਰਮ ਦੇ ਆਧਾਰ ਤੇ ਕੋਈ ਵੜਨ ਦੀ ਕੋਸ਼ਿਸ਼ ਕਰਦਾ ਹੈ ਤੇ ਪੰਜਾਬ ਉਹਦਾ ਜਵਾਬ ਦਿੰਦਾ ਹੈ। ਤੇ AFDR ਵੀ ਉਹੀ ਕੋਸ਼ਿਸ਼ ਕਰਦੀ ਹੈ। ਤੇ ਇੰਨੀ ਦੇਰ 'ਚ ਮੈਨੂੰ ਪਤਾ ਚੱਲਣਾ ਸ਼ੁਰੂ ਹੋਇਆ ਕਿ ਬਾਕੀ ਜਗ੍ਹਾ ਵੀ ਛਾਪੇਮਾਰੀ ਹੋਈ ਆ ਹੋਰ, ਕਿਉਂਕਿ ਉਹ ਲਗਾਤਾਰ ਫੋਨ ਤੇ ਗੱਲ ਕਰ ਰਹੇ ਯਮੁਨਾਨਗਰ ਦੀ, ਮੈਂ ਯਮੁਨਾਨਗਰ ਤੇ ਮੇਰਾ ਪੁਸ਼ਤੈਨੀ ਘਰ ਹੈ, ਉਹ ਗੱਲ ਕਰ ਰਹੇ ਰਾਮਪੁਰਾ ਫੂਲ ਦੀ। ਰਾਮਪੁਰਾ ਫੂਲ ਕੌਣ ਹੋ ਸਕਦਾ ਹੈ? ਮੇਰੇ ਦਿਮਾਗ 'ਚ ਕਿ ਪਤਾ ਨਹੀਂ ਕਿਹਦੇ ਘਰ ਛਾਪੇਮਾਰੀ ਹੋਣੀ। ਫਿਰ ਮੇਰੇ ਦਫ਼ਤਰ ਦੀ ਗੱਲ ਹੋ ਰਹੀ ਹੈ, ਮੈਂ ਦੇਖ ਸਮਝ ਗਿਆ ਕਿ ਮੇਰੇ ਦਫ਼ਤਰ ਵੀ ਛਾਪਾ ਮਾਰਿਆ। ਮੈਂ ਜਿਸ ਘਰ 'ਚ ਰਿਹਾ ਹਾਂ, ਜਿਸ ਘਰ ਨੂੰ ਮੈਂ 20 ਸਾਲ ਪਹਿਲੇ ਛੱਡ ਚੁੱਕਿਆ ਵਾਂ, ਮੈਂ ਚੰਡੀਗੜ੍ਹ ਸੈਟਲ ਹਾਂ, ਉੱਥੇ ਵੀ ਛਾਪੇਮਾਰੀ ਕੀਤੀ ਗਈ, ਜਿੱਥੇ ਮੈਂ 20 ਸਾਲ ਤੋਂ ਰਹਿ ਨਹੀਂ ਰਿਹਾ। ਸ਼ਾਇਦ ਇੱਕ ਜਾਂ ਦੋ ਰਾਤਾਂ ਰੁਕਿਆ ਹੋਵਾਂਗਾ ਸਾਲ 'ਚ ਇੱਕ ਅੱਧੀ ਵਾਰ ਜਾ ਕੇ, ਤੇ ਉੱਥੇ ਵੀ ਛਾਪੇਮਾਰੀ ਕੀਤੀ ਗਈ। ਇਹ ਟੈਰਰਾਈਜ਼ ਕਰਨ ਕਿ ਜਿਹੜੇ ਤੁਸੀਂ ਪ੍ਰੋਗਰਾਮ ਕਰਦੇ ਹੋ, ਜਿਹੜੇ ਤੁਸੀਂ ਧਰਨੇ ਮੁਜ਼ਾਹਰੇ ਕਰਦੇ ਹੋ, ਹੁਣ ਚੁੱਪ ਕਰਕੇ ਬਹਿ ਜਾਓ, ਛੱਡ ਦਿਓ, ਨਹੀਂ ਤੇ ਤੁਹਾਡਾ ਨੰਬਰ ਲੱਗਣਾ, ਤੁਸੀਂ ਅੰਦਰ ਜਾਓਗੇ। ਹੁਣ ਇਹ ਸਾਰੀ ਪ੍ਰਕਿਰਿਆ ਦੇ ਅੰਦਰ ਮੈਂ ਜਦੋਂ ਬਾਅਦ ਚੋਂ ਜਦੋਂ ਸਭ ਚਲੇ ਗਏ NIA ਵਾਲੇ 1:30-2 ਵਜੇ ਤੱਕ, ਕਿਉਂਕਿ ਸਵੇਰੇ 6 ਵਜੇ ਤੋਂ ਲੈ ਕੇ 1:30 ਵਜੇ ਤੱਕ ਉਹ ਮੇਰੇ ਘਰ ਰਹੇ ਨੇ। ਇਸ ਦੌਰਾਨ ਉਹਨਾਂ ਨੇ ਮੇਰਾ ਲੈਪਟਾਪ ਜ਼ਬਤ ਕਰ ਲਿਆ, ਮੇਰਾ ਫੋਨ ਜ਼ਬਤ ਕਰ ਲਿਆ। ਇੱਕ ਲੈਪਟਾਪ ਜਿਹੜਾ ਮੇਰੇ ਦੋਸਤ ਦਾ ਸੀਗਾ, ਇੱਕ ਪੱਤਰਕਾਰ ਸਾਥੀ ਦਾ, ਉਹਦੇ ਚਾਰ ਪੈਨ ਡਰਾਈਵਾਂ ਸੀਗੀਆਂ ਉਹਦੀਆਂ। ਮੈਂ ਕਿਹਾ ਜੀ, ਇਹ ਤਾਂ ਮੇਰੇ ਦੋਸਤ ਦਾ ਲੈਪਟਾਪ ਹੈ, ਮੇਰਾ ਨਹੀਂ ਹੈ। ਅਸੀਂ ਕਿਉਂ ਮੰਨੀਏ ਤੇਰਾ ਦੋਸਤ ਦਾ? ਉਹਦੀ ਚਾਰ ਪੈਨ ਡਰਾਈਵ ਤੇ ਉਹਦਾ ਲੈਪਟਾਪ ਉਹ ਵੀ ਜ਼ਬਤ ਕਰ ਲਿਆ। ਮੈਂ ਕਿਹਾ ਉਹਨੂੰ ਬੁਲਾ ਕੇ ਪੁੱਛ ਲੈਂਦੇ ਆ। ਨਾ ਜੀ, ਉਹ ਵੀ ਉਹਨਾਂ ਨੇ ਜ਼ਬਤ ਕਰ ਲਿਆ। ਚਲੋ, ਲੈਪਟਾਪ ਲੈ ਗਏ, ਪੈਨ ਡਰਾਈਵ ਲੈ ਗਏ, ਸਾਰਾ ਕੁਝ ਉਹਨਾਂ ਨੇ ਜ਼ਬਤ ਕਰ ਲਿਆ। ਇੱਕ ਕਿਤਾਬ, ਇੱਕ ਪੰਜਾਬ ਦੇ ਕੋਈ ਬਜ਼ੁਰਗ ਕਾਮਰੇਡ ਜਿਨ੍ਹਾਂ ਦੀ ਪਿਛਲੇ ਸਾਲ ਡੈਥ ਹੋ ਗਈ, ਉਹਨਾਂ ਦੀ ਯਾਦਗਾਰੀ ਛਪੀ ਹੋਈ ਕਿਤਾਬ, ਇਹ ਕਿਤਾਬ ਤੇਰੇ ਕੋਲ ਕਿਉਂ ਹੈ? ਮੈਂ ਕਿਹਾ ਜੀ, ਮੇਰੇ ਦੋਸਤ ਦੇ ਫਾਦਰ ਇਨ ਲਾ ਦੇ ਜਿਹੜੇ ਨੇ, ਉਹਨੇ ਦਿੱਤੀ ਹੈ ਤੇ ਮੇਰੇ ਕੋਲ ਹੈਗੀ ਹੈ। ਤੇ ਪੰਜਾਬ ਦੇ ਚੰਗੇ ਸਾਹਿਤਕਾਰ ਰਹੇ ਨੇ, ਕਈ ਨਾਵਲ ਲਿਖੇ ਨੇ ਇਹਨਾਂ ਨੇ, ਇਹ ਕਿਤਾਬ ਰੱਖਣਾ ਵੀ ਗਲਤ ਹੈ। ਉਹ ਕਿਤਾਬ ਵੀ ਲੈ ਲਈ ਉਹਨਾਂ ਨੇ। ਚਲੋ ਜੀ, ਸੀਜ਼ਰ ਮੀਮੋ ਚ ਮੈਨੂੰ ਬਣਾ ਕੇ ਦੇ ਦਿੱਤਾ। ਹੁਣ ਉਹ 'ਚ ਲਿਖਿਆ ਕੀ ਕਿ ਅਸੀਂ ਸਾਰੇ ਆਏ, ਅਸੀਂ ਇਹਨਾਂ ਨੂੰ ਕਿਹਾ ਚੈਕਿੰਗ ਕਰ ਲਓ, ਇਹਨਾਂ ਨੇ ਚੈਕਿੰਗ ਕੀਤੀ। ਮੈਂ ਕਿਹਾ ਮੈਂ ਤੇ ਕੋਈ ਚੈਕਿੰਗ ਨਹੀਂ ਕੀਤੀ ਤੁਹਾਡੀ, ਕਿਉਂਕਿ ਬਾਈ ਚਾਂਸ ਵੈਸੇ ਵੀ ਨਾ ਮੇਰੇ ਹੱਥ 'ਚ ਸੈਂਸੇਸ਼ਨ ਨਹੀਂ ਹੈ, ਮੇਰੇ ਹੱਥ ਚੋਟ ਲੱਗ ਗਈ ਸੀਗੀ। ਮੈਂ ਟੱਚ ਕਰਦਾ, ਮੈਂ ਆਪਣੇ ਹੱਥ ਨਾਲ ਬਟਨ ਨਹੀਂ ਬੰਦ ਕਰਦਾ ਸੱਜੇ ਨਾਲ, ਮੈਂ ਖੱਬੇ ਨਾਲ ਬੰਦ ਕਰਦਾ, ਕਿਉਂਕਿ ਮੇਰੇ ਹੱਥ 'ਚ ਸੈਂਸੇਸ਼ਨ ਹੀ ਨਹੀਂ ਹੈ। ਮੈਂ ਕਿਹਾ ਮੈਂ ਚੈਕਿੰਗ ਕਰ ਹੀ ਨਹੀਂ ਸਕਦਾ ਤੁਹਾਡੀ, ਤੁਸੀਂ ਆ ਜਾਓ।
ਮਗਰ ਲਿਖਿਆ ਉਹਨਾਂ ਨੇ ਇਹੀ ਹੈ ਕਿ ਅਸੀਂ ਚੈਕਿੰਗ ਕਰਵਾਈ ਹੈ ਪ੍ਰੋਪਰ। ਹੁਣ 10 ਬੰਦੇ ਮੇਰੇ ਘਰ 'ਚ ਆ ਗਏ ਨੇ, ਕੋਈ ਦੋ ਬੰਦੇ ਕਿਸ ਕਮਰੇ 'ਚ ਨੇ, ਦੋ ਬੰਦੇ ਕਿਸ ਕਮਰੇ 'ਚ ਨੇ। ਮੈਂ 10 ਬੰਦੇ ਦੇ ਨਾਲ ਦੇ ਨਹੀਂ ਰੱਖ ਸਕਦਾ ਵਾਂ, ਨਾ ਉਹਨਾਂ ਨੂੰ ਕਹਿ ਸਕਦਾ ਮੈਂ ਵੀ ਇੱਥੇ ਬੈਠੋ ਪੱਟੀ ਸਾਰੇ। ਚਲੋ, ਉਹ ਜੋ ਕੁਝ ਹੋਇਆ ਹੋਇਆ। ਹੁਣ ਮੇਨ ਮੁੱਦਾ ਕੀ ਹੈ? ਕੱਲ ਸਿਰਫ ਇਹ ਨਹੀਂ ਵਕੀਲਾਂ ਦੇ ਉੱਪਰ ਜਾਂ ਜਿਹੜੇ ਵਕੀਲ ਸਟੂਡੈਂਟਸ ਦੇ ਕੇਸ ਲੜਦੇ ਸੀਗੇ, ਜਾਂ ਸਭ ਤੋਂ ਪਹਿਲੇ ਚੰਡੀਗੜ੍ਹ ਜਦੋਂ ਮੈਂ ਆਇਆ, ਜਦੋਂ ਉੱਥੇ ਬਸਤੀਆਂ ਉਜਾੜੀਆਂ ਜਾ ਰਹੀਆਂ ਸੀ, ਉਹਨਾਂ ਲਈ ਕੇਸ ਲੜੇ ਸਭ ਤੋਂ ਪਹਿਲੇ। ਉਸ ਤੋਂ ਬਾਅਦ ਸਟੂਡੈਂਟਸ ਦੇ ਕੇਸ ਲੜੇ। ਹੁਣ ਮੈਨੂੰ ਸਭ ਤੋਂ ਪਹਿਲੇ ਲੱਗਿਆ, ਜੋ ਸੱਚਾਈ ਮੈਨੂੰ ਲੱਗਦੀ ਹੈ, ਮੈਂ NIA ਦਾ ਕੇਸ ਵੀ ਲੜ ਰਿਹਾ। ਮੋਹਾਲੀ 'ਚ ਕੇਸ ਹੈ ਮੇਰੇ ਕੋਲ NIA ਦੇ ਖਿਲਾਫ, ਤੇ ਉਹ ਕਿਸੇ ਕਸ਼ਮੀਰੀ ਦਾ ਹੈ। ਮੈਨੂੰ ਸੀਗਾ ਕਿ ਉਹਦੇ ਖਿਲਾਫ ਹੀ ਮੇਨ ਜ਼ਿਆਦਾ ਕਰ ਪੁੱਛਤਾਛ ਕੀਤੀ ਜਾਏਗੀ। ਉਹਨਾਂ ਨੇ ਕਸ਼ਮੀਰ ਦੇ ਬਹਾਨੇ ਗੱਲਬਾਤ ਸਾਰੀ ਕਰਦੇ ਰਹੇ ਕਿ ਤੂੰ ਕਿਸ ਤਰ੍ਹਾਂ ਦੇ ਕੇਸ ਕਰਦਾ ਹੈ, ਤੂੰ ਕ੍ਰਿਮੀਨਲ ਕੇਸ ਕਰਦਾ ਹੈ। ਮੈਂ ਕਿਹਾ ਜੀ, ਮੈਂ ਰੀਅਲ ਅਸਟੇਟ ਦੇ ਕੇਸ ਕਰਦਾ ਜ਼ਿਆਦਾ ਲੋਕਾਂ ਦੇ ਘਰਾਂ ਤੋਂ, ਮੈਂ ਕ੍ਰਿਮੀਨਲ ਵੀ ਕਰਦਾ ਵਾਂ। ਮਗਰ ਮੇਨ ਚੀਜ਼ 'ਚ ਉਹਨਾਂ ਦਾ ਬਾਤ ਨਿਕਲ ਕੇ ਆ ਰਹੀ ਸਾਰੀ ਗੱਲ ਤੋਂ ਕਿ ਹੁਣ ਤੁਸੀਂ ਆਰਾਮ ਨਾਲ ਘਰਾਂ 'ਚ ਬਹਿ ਜਾਓ, ਕੋਈ ਕਾਰਵਾਈ ਨਾ ਕਰੋ। ਔਰ ਮੈਂ ਹਮੇਸ਼ਾ ਇਹ ਮਹਿਸੂਸ ਕਰਦਾ ਰਿਹਾ ਵਾਂ, ਜਦੋਂ ਵੀ ਇੱਥੇ ਆਏ ਹਾਂ ਪ੍ਰੋਟੈਸਟ ਦੇ ਅੰਦਰ, ਕਿਉਂਕਿ ਇੱਕ ਵਾਰ ਮੇਰੇ ਤੇ ਪਹਿਲੇ ਵੀ ਝੂਠਾ ਪਰਚਾ ਬਣਾਇਆ ਗਿਆ, ਝੂਠਾ ਪਰਚਾ ਬਣਾਇਆ ਜਿੱਥੇ ਮੈਂ ਬਰੀ ਹੋ ਕੇ ਬਾਹਰ ਆਇਆ। ਇਨਸਾਨ ਤੇ ਜਦੋਂ ਪਰਚਾ ਬਣਦਾ ਹੈ, ਜਦੋਂ ਇਲੀਗਲ ਕਸਟਡੀ 'ਚ ਰੱਖਿਆ ਜਾਂਦਾ ਹੈ, ਕੋਈ ਵੀ ਇਨਸਾਨ ਹੋਵੇ, ਉਹਨੂੰ ਥੋੜਾ ਥੋੜਾ, ਮੈਂ ਤਾਂ ਕਹਿੰਦਾ ਮੈਨੂੰ ਤਾਂ ਡਰ ਲੱਗਿਆ ਸੀ। ਦੇਖੋ, ਮੈਂ ਨਹੀਂ ਕਹਿੰਦਾ ਮੈਂ ਡਰਿਆ ਨਹੀਂ, ਮੈਂ ਡਰਿਆ ਸੀਗਾ। ਉਸ ਦਿਨ ਵੀ ਜਦੋਂ ਆਏ, ਮੈਂ ਆਪਣੇ ਆਪ ਨੂੰ ਹੌਸਲਾ ਦਿੰਦਾ ਰਿਹਾ। ਜਦੋਂ ਨੀਚੇ ਲੋਕ ਇਕੱਠੇ ਹੋ ਗਏ, ਮੈਨੂੰ ਜ਼ਿਆਦਾ ਹੌਸਲਾ ਆਇਆ ਕਿ ਕੋਈ ਨਹੀਂ, ਇਹਨਾਂ ਨੂੰ ਫੇਸ ਕਰਾਂਗੇ। ਮਗਰ ਫਿਰ ਵੀ ਕਿਤੇ ਨਾ ਕਿਤੇ ਤੁਹਾਡੇ ਬੈਕ ਆਫ ਮਾਈਂਡ ਤੁਹਾਨੂੰ ਡਰ ਵੀ ਲੱਗਦਾ ਹੈ, ਕਿਉਂਕਿ ਤੁਹਾਡੀ ਆਜ਼ਾਦੀ ਖੋਹ ਲਈ ਜਾਏਗੀ। ਔਰ ਇਸ ਜ਼ਿੰਦਗੀ 'ਚ ਆਜ਼ਾਦੀ ਤੋਂ ਵੱਡੀ ਕੋਈ ਚੀਜ਼ ਹੈ ਹੀ ਨਹੀਂ। ਆਜ਼ਾਦੀ ਤੋਂ ਵੱਡੀ ਕੋਈ ਚੀਜ਼ ਨਹੀਂ ਹੈ ਇਸ ਜੀਵਨ ਦੇ ਅੰਦਰ, ਨਾ ਪੈਸਾ, ਨਾ ਰਿਲੇਸ਼ਨ। ਅਗਰ ਤੁਹਾਡੀ ਕੋਈ ਆਜ਼ਾਦੀ ਖੋਹ ਲੇ, ਤੁਹਾਨੂੰ ਜਿੰਨੇ ਮਰਜ਼ੀ ਪੈਸੇ ਦੇ ਦੇ, ਤੁਹਾਡੇ ਉਸ ਪੈਸੇ ਦਾ ਕੋਈ ਮੁੱਲ ਨਹੀਂ। ਔਰ ਮੈਨੂੰ ਇਹ ਸੀਗਾ ਕਿ ਮੇਰੀ ਆਜ਼ਾਦੀ ਖੋਹਣ ਦਾ ਹੀ ਹੁਣ ਹਮਲਾ ਕੀਤਾ ਜਾਏਗਾ, ਕਿਉਂਕਿ ਇਸ ਮੁਲਕ ਦੇ ਅੰਦਰ ਸਿਰਫ ਮੇਰੀ ਆਜ਼ਾਦੀ ਦਾ ਤਾਂ ਹੁਣ ਗੱਲ ਆਈ ਹੈ, ਕਿੰਨੇ ਹੀ ਲੋਕ ਨੇ ਮਾਈਨੋਰਟੀ। ਕਿਸੇ ਇੱਕ ਮੁਸਲਮਾਨ ਨੂੰ ਪਕੜ ਲਓ, ਕਹਿ ਲਓ ਟੈਰਰਿਸਟ ਹੈ, ਕੁਝ ਹੋਰ ਪ੍ਰੂਵ ਕਰਨ ਦੀ ਜ਼ਰੂਰਤ ਹੀ ਨਹੀਂ, ਉਹ ਟੈਰਰਿਸਟ ਹੀ ਮੰਨਿਆ ਜਾਏਗਾ। ਉਮਰ ਖਾਲਿਦ ਕਿੰਨੇ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਹੈ, ਕੁਝ ਨਹੀਂ ਉਹਦੇ ਕਾਰਵਾਈ ਹੋ ਰਹੀ, ਨਾ ਬੇਲ ਮਿਲ ਰਹੀ ਹੈ। ਕਈ ਐਸੇ ਲੋਕ, ਸਿੱਦੀਕੀ ਕੱਪਨ, ਕਈ ਐਸੇ ਲੋਕ ਜਿਹੜੇ ਲੋਕਾਂ ਲਈ ਬੋਲਦੇ ਨੇ, ਉਹਨਾਂ ਨੂੰ ਜ਼ਮਾਨਤਾਂ ਹੀ ਨਹੀਂ ਮਿਲਦੀਆਂ ਸਾਲੋਂ ਸਾਲ। ਭੀਮਾ ਕੋਰੇਗਾਂਵ ਅਸੀਂ ਦੇਖ ਰਹੇ ਹਾਂ, ਜਿਹੜੇ ਵਕੀਲ ਕੇਸ ਲੜਦੇ ਸੀਗੇ, 6-6 ਸਾਲ ਹੋ ਗਏ, ਉਹਨਾਂ ਨੂੰ ਜ਼ਮਾਨਤਾਂ ਹੀ ਨਹੀਂ ਮਿਲੀਆਂ। ਤੇ ਇਹ ਖਤਰੇ ਤੇ ਹੈ ਨੇ ਕਿ ਹੋ ਸਕਦਾ ਤੁਹਾਡੀ ਆਜ਼ਾਦੀ ਇੰਨੀ ਲੰਬੀ ਤਰ੍ਹਾਂ ਨਾਲ ਖੋਹ ਲਈ ਜਾਏ, ਤੁਹਾਨੂੰ ਕਦੀ ਜੀਵਨ 'ਚ ਬਾਹਰ ਆਉਣ ਦਾ ਮੌਕਾ ਹੀ ਨਾ ਮਿਲੇ, ਕਿਉਂਕਿ ਐਵੇਂ ਦੀ ਸਰਕਾਰਾਂ, ਜਿਹੜੀ ਤਾਨਾਸ਼ਾਹ ਸਰਕਾਰਾਂ ਹੈ, ਇਹ ਲੋਕਾਂ ਦੀ ਜਾਨ ਦੀ ਕੋਈ ਕਦਰ ਨਹੀਂ ਕਰਦੀਆਂ, ਲੋਕਾਂ ਦੀ ਆਜ਼ਾਦੀ ਦੀ ਕਦਰ ਨਹੀਂ ਕਰਦੀਆਂ। ਇਹ ਕੋਸ਼ਿਸ਼ ਕਰਦੀਆਂ ਨੇ ਇਹਨਾਂ ਦੇ ਖਿਲਾਫ ਕੋਈ ਆਵਾਜ਼ ਬੁਲੰਦ ਨਾ ਹੋਵੇ। ਉਸ ਆਵਾਜ਼ ਨੂੰ ਦਬਾਉਣ ਲਈ ਹਰ ਹੀਲਾ ਅਪਣਾਉਣਗੇ। ਮੈਂ ਤੇ ਇੱਕ ਛੋਟੀ ਜਿਹੀ ਚੀਜ਼ ਆ, ਇਸ ਸ਼ਹਿਰ ਦਾ ਇੱਕ ਛੋਟਾ ਜਿਹਾ ਵਕੀਲ ਆ। ਇਹਨਾਂ ਨੇ ਦੋ ਦੋ ਚੀਫ ਮਿਨਿਸਟਰ ਨਹੀਂ ਛੱਡੇ, ਕਿੰਨੇ ਮਿਨਿਸਟਰ ਨਹੀਂ ਛੱਡੇ, ਜੋ ਉਹਨਾਂ ਦੇ ਥੋੜਾ ਜਿਹਾ ਵੀ ਅਗਰ ਵਿਰੋਧ ਹੋਇਆ ਹੈ, ਇਹਨਾਂ ਨੇ ਜੇਲ੍ਹਾਂ 'ਚ ਡੱਕਤੇ। ਤੇ ਇਹ ਸਰਕਾਰ ਬਿਲਕੁਲ ਵੀ ਆਪਣੀ ਗੈਰ ਫਰਮਾਨੀ ਮਨਜ਼ੂਰ ਨਹੀਂ ਕਰ ਸਕਦੀ। ਔਰ ਸਭ ਤੋਂ ਵੱਡੀ ਗੱਲ ਦੇਖੋ, ਜਿਸ ਪੰਜਾਬ ਨੇ ਇਸ ਸਰਕਾਰ ਦੀ ਧੱਕੇ ਨੂੰ ਰੋਕਿਆ ਕਿਸਾਨਾਂ ਦਾ ਜਦੋਂ ਮੂਵਮੈਂਟ ਹੋਇਆ, ਜਦੋਂ ਸ਼ੰਭੂ ਦੇ ਬਾਰਡਰ ਤੇ ਮੋਰਚੇ ਲੱਗੇ, ਉਸ ਮੋਰਚੇ ਬਾਰੇ ਵੀ ਮੇਰੇ ਕੋਲ ਬੜੇ ਸਵਾਲ ਕੀਤੇ ਗਏ। ਕਿੰਨੀ ਵਾਰ ਤੂੰ ਮੋਰਚੇ ਤੇ ਗਿਆ ਸੀਗਾ, ਕਿੰਨੀ ਵਾਰ ਤੂੰ ਡਿਸਟ੍ਰਿਕਟ ਕੋਰਟ ਧਰਨੇ ਤੇ ਬੈਠਿਆ, ਇਹ ਸਾਰੀ ਜਾਣਕਾਰੀ ਲਿੱਤੀ ਗਈ ਹੈ। ਉਸ ਮੋਰਚੇ ਨੇ ਇਸ ਮੋਦੀ ਸਰਕਾਰ ਨੂੰ ਪਹਿਲੀ ਵਾਰ ਝੁਕਣ ਤੇ ਮਜਬੂਰ ਕੀਤਾ ਸੀ। ਪਹਿਲੀ ਵਾਰ ਕੋਈ ਫੈਸਲਾ ਹੋਏ, ਇਸ ਸਰਕਾਰ ਨੇ ਵਾਪਸ ਨਹੀਂ ਲਿਆ ਸੀਗਾ, ਸਿਰਫ ਕਿਸਾਨਾਂ ਦੇ ਅੰਦੋਲਨ ਦਾ। ਔਰ ਮੈਂ ਕਹਾਂਗਾ ਸਿਰਫ ਉਹ ਕਿਸਾਨਾਂ ਦਾ ਅੰਦੋਲਨ ਨਹੀਂ ਸੀਗਾ। ਮੈਂ ਜਦੋਂ ਵੀ ਮੋਰਚੇ ਤੇ ਗਿਆ, ਕਦੀ ਮੈਂ ਦੇਖਿਆ ਡਾਕਟਰ ਆ ਰਹੇ ਨੇ, ਕਦੀ ਵਕੀਲ ਆ ਰਹੇ ਨੇ, ਕਦੀ ਟੀਚਰ ਆ ਰਹੇ ਨੇ, ਅਨਨੋਨ ਲੋਕ ਵੀ ਮੋਰਚੇ ਤੇ ਆ ਰਹੇ ਨੇ, ਸੇਵਾ ਵੀ ਕਰ ਰਹੇ ਨੇ। ਉਸ ਮੋਰਚੇ ਤੇ ਕਰੋੜਾਂ ਰੁਪਏ ਜਨਤਾ ਨੇ ਖਰਚ ਕੀਤਾ, ਆਪਣੇ ਆਪ ਕਿਸੇ ਦੇ ਕਹੇ ਬਗੈਰ। ਵਕੀਲ ਇੱਕ ਐਸੀ ਕੌਮ ਹੈ ਜਿਹੜੀ ਜੇਬ ਚੋਂ ਕੋਈ ਪੈਸਾ ਨਹੀਂ ਕੱਢ ਕੇ ਰਾਜੀ। ਵਕੀਲਾਂ ਨੇ ਹਜ਼ਾਰਾਂ ਰੁਪਏ ਇਕੱਠੇ ਕਰਕੇ ਉੱਥੇ ਕੂਲਰ ਲਗਵਾਏ। ਤੇ ਉਸ ਕੌਮ ਨੇ ਵੀ, ਮੈਂ ਤੇ ਹੈਰਾਨ ਸੀਗਾ ਕਿ ਸਾਡੇ ਵਕੀਲ ਵੀ ਇੰਨਾ ਇਨੀਸ਼ੀਏਟਿਵ ਲੈ ਰਹੇ ਨੇ ਕਿ ਆਪਣੇ ਪੱਲੋਂ ਖਰਚਾ ਕਰ ਰਹੇ ਨੇ। ਤੇ ਇਹਨਾਂ ਲੋਕਾਂ ਨੇ, ਉਹ ਪੰਜਾਬ ਦੇ ਲੋਕਾਂ ਦਾ ਅੰਦੋਲਨ ਸੀਗਾ, ਉਸ ਅੰਦੋਲਨ ਨੇ ਇਸ ਸਰਕਾਰ ਨੂੰ ਦੀ ਪਿੱਠ ਲਾਈ। ਹੁਣ ਇਸ ਸਰਕਾਰ ਦੀ ਸਾਨੂੰ ਪਤਾ ਸੀ ਇਹ ਕੋਸ਼ਿਸ਼ ਰਹਿਣੀ ਰਹਿਣੀ ਹੈ ਕਿ ਹੁਣ ਪੰਜਾਬ ਦੇ ਲੋਕਾਂ ਦੀ ਪਿੱਠ ਲਾਈ ਜਾਏ। ਕੋਸ਼ਿਸ਼ ਹੈ ਉਹਨਾਂ ਦੀ। ਉਹ ਸ਼ੁਰੂਆਤ ਕਰ ਰਹੇ ਨੇ, ਸ਼ੁਰੂਆਤ ਸਾਡੇ ਤੋਂ ਹੋ ਗਈ, ਬੀਕੇਯੂ ਕ੍ਰਾਂਤੀਕਾਰੀ ਦੇ ਸੈਕਟਰੀ ਸੁਖਵਿੰਦਰ ਕੌਰ ਤੋਂ ਹੋ ਗਈ। ਹੁਣ ਸਾਡੇ ਦੇ ਜ਼ਰੀਏ ਅੱਗੇ ਕਿਸਾਨ ਅੰਦੋਲਨ ਜਿਹੜੇ ਯੂਨੀਅਨ ਦੇ ਲੀਡਰਾਂ ਜ਼ਰੀਏ ਹੁਣ ਉਹ ਆਪਣਾ ਰਾਹ ਲੱਭ ਰਹੇ ਨੇ। ਹੌਲੀ ਹੌਲੀ ਉਹ ਕਿਸਾਨ ਜਥੇਬੰਦੀਆਂ ਨੂੰ ਦੱਬਣ ਦੀ ਕੋਸ਼ਿਸ਼ ਕਰਨਗੇ। ਅਗਰ ਲੋਕਾਂ ਦਾ ਏਕਾ ਰਹੇਗਾ ਤੇ ਇਹ ਸਰਕਾਰ ਨੂੰ ਜਿਹੜੀ ਅਸੀਂ ਮਨਜੀਤ ਜੀ ਨੇ ਕਿਹਾ ਪਹਿਲੇ ਕਿ ਪਹਿਲੇ ਕਮਜ਼ੋਰ ਹੋ ਗਈ ਹੈ, ਮਗਰ ਕਮਜ਼ੋਰ ਆਦਮੀ ਵੀ ਆਪਣਾ ਆਖਰੀ ਜ਼ੋਰ ਮਾਰਦਾ ਹੈ। ਉਹ ਆਖਰੀ ਜ਼ੋਰ ਜਿਹੜੀ ਮਾਰ ਰਹੀ ਹੈ, ਹੋ ਸਕਦਾ ਹੈ ਉਹ ਸਾਨੂੰ ਦੱਬਣ ਦੀ ਕੋਸ਼ਿਸ਼ ਕਰਨ, ਮਗਰ ਪੰਜਾਬ ਦਾ ਇਤਿਹਾਸ ਹੈ, ਉਹ ਦਿੱਲੀ ਦੇ ਖਿਲਾਫ ਲੜਦਾ ਆਇਆ ਤੇ ਲੜਦਾ ਰਹੇਗਾ। ਇਹ ਪੰਜਾਬੀਆਂ ਦਾ ਇਤਿਹਾਸ ਹੈ। ਔਰ ਮੈਂ ਤੇ ਬਾਈ ਚਾਂਸ ਹਰਿਆਣੇ ਦਾ ਪੰਜਾਬੀ ਹਾਂ, ਮਗਰ ਮੇਰੀ ਕਿਸਮਤ ਹੈ ਕਿ ਮੇਰਾ ਨਾਨਾ ਉਹ ਵੀ ਲੜਾਕੂ ਸੀਗਾ, ਉਹਨੇ 8 ਸਾਲ ਜੇਲ੍ਹਾਂ 'ਚ ਕੱਟੇ। ਮੇਰਾ ਬਾਪੂ ਉਹ ਵੀ ਲੜਾਕੂ ਸੀ, ਉਹਨੇ 2 ਸਾਲ ਜੇਲ੍ਹਾਂ 'ਚ ਕੱਟੇ। ਤੇ 2 ਸਾਲ ਜਾਂ 8 ਸਾਲ ਮੈਨੂੰ ਰਹਿਣੇ ਵੀ ਪੈ ਗਏ ਜੇਲ੍ਹ 'ਚ, ਕੋਈ ਵੱਡੀ ਗੱਲ ਨਹੀਂ। ਹਾਂ, ਲੋਕ ਨਾਲ ਖੜੇ ਰਹਿਣ ਤੇ ਲੋਕ ਵੱਡੀ ਤੋਂ ਵੱਡੀ ਕੁਰਬਾਨੀਆਂ ਹੋ ਜਾਂਦੀਆਂ ਨੇ। ਅਗਰ ਲੋਕ ਨਾਲ ਖੜੇ ਰਹਿਣ, ਲੋਕਾਂ ਦਾ ਏਕਾ ਜ਼ਰੂਰੀ ਹੈ, ਲੋਕਾਂ ਨੂੰ ਨਾਲ ਲਾਣਾ ਜ਼ਰੂਰੀ ਹੈ। ਅਗਰ ਲੋਕ ਨਾਲ ਨਹੀਂ ਹੈ ਤੇ ਛੋਟੀ ਕੁਰਬਾਨੀ ਕਰਨ ਤੋਂ ਵੀ ਕੋਈ ਡਰਦਾ ਹੈ, ਕਿ ਗੁਰੇਜ਼ ਕਰਦਾ ਹੈ। ਇਸ ਲਈ ਸਾਡੀ ਅੱਜ ਜ਼ਿੰਮੇਵਾਰੀ ਵੱਧ ਗਈ ਹੈ, ਕਿਉਂਕਿ ਅੱਗ ਸਾਡੇ ਘਰ ਤੇ ਆ ਗਈ, ਦਰ ਤੇ ਆ ਗਈ ਹੈ। ਹੁਣ ਪੂਰੀ ਤਾਕਤ ਨਾਲ ਲੜਨਾ ਜ਼ਰੂਰੀ ਹੈ, ਇਸ ਮੋਦੀ ਸਰਕਾਰ ਦੀ ਪਿੱਠ ਲਾਣਾ ਜ਼ਰੂਰੀ ਹੈ। ਧੰਨਵਾਦ ਦੋਸਤੋ।